ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸਾਡੇ ਨੌਜਵਾਨਾਂ ਨੇ ਨਾ ਇੱਕ ਇੱਥੇ ਸ਼ਰਦਈ ਦੀ ਲਾਈ ਹੈ। ਜਵਾਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਸ਼ਰਦਈ ਦਾ। ਜਦ ਨਾ ਆਪਾਂ ਜਾ ਰਹੇ ਹਾਂ ਪਟਿਆਲੇ ਨੂੰ, ਆਹ ਰੋਡ ਪਟਿਆਲੇ ਨੂੰ ਜਾਂਦੀ ਹੈ ਇੱਧਰ, ਤੇ ਇੱਧਰ ਤੇ ਆਪਾਂ ਆ ਜਾਂਦੇ ਹਾਂ ਸਰਹਿੰਦ ਵਾਲੇ ਪਾਸੇ ਤੇ ਆ ਗਏ ਆਪਾਂ। ਆਹ ਪੁਲ ਦੇ ਥੱਲੇ ਤੇ ਨਿਕਲੇ ਤੇ ਇਸ ਰੋਡ ਨੂੰ ਆਪਾਂ ਗਏ ਪਟਿਆਲੇ ਨੂੰ। ਤੇ ਇੱਥੇ ਇਹਨਾਂ ਨੇ ਸ਼ਰਦਈ ਦਾ ਆਪਣਾ ਰੇਹੜੀ ਲਾਈ ਵੀ ਆਹ ਨੌਜਵਾਨ ਨੇ, ਜਿਹੜਾ ਕਿ ਸ਼ਰਦਈ ਨੌਜਵਾਨ ਬਣਾ ਬਣਾ ਕੇ ਇਹ ਪਿਲਾ ਰਿਹਾ ਹੈ। ਤੇ ਸਾਰਿਆਂ ਨੂੰ ਬੇਨਤੀ ਆ ਕਿ ਇਸ ਨੌਜਵਾਨ ਕੋਲ ਆ ਕੇ ਆਪ ਸ਼ਰਦਈ ਪੀਓ। ਤੇ ਤੁਹਾਨੂੰ ਨੌਜਵਾਨ ਜੀ, ਕੀ ਨਾਮ ਹੈ ਤੁਹਾਡਾ?
ਭਾਈ ਗੁਰਪ੍ਰੀਤ ਸਿੰਘ ਜੀ।
ਕਿੰਨਾ ਸਮਾਂ ਹੋ ਗਿਆ?
ਮੈਨੂੰ ਜੀ 8 ਦਿਨ ਹੋ ਗਏ ਜੀ।
8 ਦਿਨ ਹੋ ਗਏ। ਤੇ ਕਿਵੇਂ ਹੈ ਤੁਹਾਡਾ ਕਾਰੋਬਾਰ ਇਹ?
ਹਾਂਜੀ?
ਕਿਵੇਂ ਚੱਲ ਰਿਹਾ ਹੈ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਬਹੁਤ ਵਧੀਆ ਮਿਲ ਰਿਹਾ ਤੁਹਾਨੂੰ।
ਸਾਨੂੰ ਐ ਉਮੀਦ ਵੀ ਸਾਡਾ ਸਾਥ ਦੇਊਗੀ ਸੰਗਤ।
ਹਾਲੇ ਸਾਰਾ 8 ਕੁ ਦਿਨ ਹੋਏ ਆ, ਹੈਂ?
ਹਾਂ ਜੀ, 8 ਦਿਨ ਹੋਏ ਨੇ।
ਤੇ ਤੁਸੀਂ ਕੀ ਕੀ ਪਾਉਂਦੇ ਆ ਇਹਦੇ ਵਿੱਚ?
ਇਹਦੇ ਵਿੱਚ ਖਸਖਸ ਹੈ ਜੀ।
ਹਾਂਜੀ।
ਮਗਜ਼ ਨੇ, ਹਾਂ। ਇਲਾਇਚੀ ਹੈ, ਬਦਾਮ ਨੇ, ਕਾਲੀ ਮਿਰਚ ਹੈ, ਗੁਲਾਬ ਦਾ ਫੁੱਲ ਹੈ ਜੀ।
ਗੁਲਾਬ ਦਾ ਫੁੱਲ ਵੀ ਪਾਉਂਦੇ ਹੈ ਜੀ?
ਹਾਂ ਜੀ।
ਠੀਕ ਹੈ। ਤੇ ਮੈਂ ਇੱਕ ਨਾ ਤੁਹਾਡੀ ਇੱਕ ਵੀਡੀਓ ਦੇਖੀ ਤੀ।
ਅੱਛਾ ਜੀ।
ਤੇ ਜਿੱਦਣ ਤੁਸੀਂ ਸ਼ੁਰੂ ਕਰਿਆ, ਉਦਣ ਮੈਨੂੰ ਲੱਗਦੀ ਤੁਸੀਂ ਹਾਲੇ
ਪਰਸੋਂ ਆਏ ਸੀ ਇੱਕ ਵੀਰ।
ਹਾਂਜੀ।
ਉਹਨਾਂ ਨੇ ਬਣਾਈ ਸੀ ਫੇਸਬੁੱਕ।
ਅੱਛਾ, ਅੱਛਾ, ਠੀਕ ਆ, ਠੀਕ ਆ। ਤੇ ਨੌਜਵਾਨ ਦੇਖੋ, ਕਹਿੰਦੇ ਆ ਨਾ ਜੇ ਬਾਹਰ ਨੂੰ ਚਲੇ ਗਏ ਜੀ, ਬਾਹਰ ਨੂੰ ਜਾ ਰਹੇ ਆ। ਤੇ ਜੇ ਆਪਾਂ ਇਹਨਾਂ ਨੌਜਵਾਨਾਂ ਦਾ ਸਾਰੇ ਰਲ ਕੇ ਸਾਥ ਦਓਗੇ, ਜਿੱਕਣਾ ਨੇ ਇਹ ਕੰਮ ਤੋਰਿਆ ਆਪਣਾ ਸ਼ਰਦਈ ਦਾ, ਸਾਰੇ ਲੈ ਦੇਖ ਲਓ ਤੁਸੀਂ ਨੌਜਵਾਨ ਨੇ। ਤੇ ਇੱਧਰ ਹੋਰ ਵੀ ਆ ਗਏ, ਪੀਣੇ ਖਾਤਰ ਆਏ ਆ ਸਾਰੇ। ਮੈਂ ਵੀ ਇਹਨਾਂ ਕੋਲ ਪੀ ਕੇ ਜਾਣੀ ਆ, ਸ਼ਰਦਈ ਪੀਣੀ ਹੈ ਇਹਨਾਂ ਕੋਲ, ਨੌਜਵਾਨਾਂ ਕੋਲ। ਤੇ ਆਪਾਂ ਜੇ ਨਾ ਨੌਜਵਾਨਾਂ ਦਾ ਸਾਥ ਦਈਏ ਸਾਰੇ ਰਲ ਕੇ, ਜਿੱਕਣ ਇਹਨਾਂ ਨੇ ਆਪਣਾ ਇਹ ਕਾਰੋਬਾਰ ਸ਼ੁਰੂ ਕੀਤਾ ਹੈ, ਤਾਂ ਉਰੇ ਇਹਨਾਂ ਨੂੰ ਜੇ ਕਮਾਈ ਹੋਣ ਲੱਗ ਜਾਵੇ ਤੇ ਬਾਹਰ ਜਾਣ ਦੀ ਸਾਨੂੰ ਬੱਚਿਆਂ ਨੂੰ ਕੀ ਜ਼ਰੂਰਤ ਪਊਗੀ? ਚਲੋ, ਇਹ ਤਾਂ ਨਹੀਂ ਅਸੀਂ ਕਹਿੰਦੇ ਵੀ ਜਾਣਾ ਨਹੀਂ ਚਾਹੀਦਾ, ਕੋਈ ਗੱਲ ਨਹੀਂ, ਘੁੰਮ ਫਿਰ ਕੇ ਜਾਂ ਪੈਸਾ ਕੋਲ ਹੋ ਗਿਆ, ਇੰਜੋਇਮੈਂਟ ਵੀ ਫਿਰ ਬੰਦੇ ਨੂੰ ਕਰਨੀ ਚਾਹੀਦੀ ਆ। ਤੇ ਕਾਰੋਬਾਰ ਆਪਣਾ ਹੀ ਉਰੇ ਸ਼ੁਰੂ ਕਰਨਾ ਚਾਹੀਦਾ। ਜਿੱਕਣਾ ਨੌਜਵਾਨ ਨੇ ਕਾਰੋਬਾਰ ਆਪਣਾ ਸ਼ੁਰੂ ਕੀਤਾ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ, ਦੇਖੋ ਇਹਨਾਂ ਕੋਲ ਆ ਰਹੇ ਆ ਕਸਟਮਰ ਹੋਰ ਸਾਰੇ ਹੀ, ਤੇ ਸਾਡਾ ਵੀ ਫਰਜ਼ ਬਣਦਾ। ਕਹਿੰਦੇ ਕੰਮ ਥੋੜ੍ਹਾ ਜਿਹਾ ਕੁ ਨਾ ਕਿ ਸਮਾਨ ਮੁੱਕ ਗਿਆ ਤਾ, ਜੇ ਸਵੇਰੇ ਲਾਈ ਹੈ ਨਾ, ਦੁਬਾਰਾ ਫੇਰ ਇਹਨਾਂ ਨੇ ਇਹ ਮੰਗਾਇਆ। ਤੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਹਨਾਂ ਨੌਜਵਾਨਾਂ ਦਾ ਸਾਥ ਦਈਏ, ਜਿੱਕਣਾ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਆਪਣਾ ਨੌਜਵਾਨਾਂ ਨੇ, ਬਹੁਤ ਵਧੀਆ। ਤੇ ਕਸਟਮਰ ਵੀ ਤੁਸੀਂ ਦੇਖ ਸਕਦੇ ਇਹਨਾਂ ਕੋਲ ਆ ਕੇ, ਜਿੱਕਣਾ ਖੜ੍ਹੇ ਆ, ਆ ਕੇ ਤੇ ਪੀ ਰਹੇ ਆ। ਇਹ ਹੁਣ ਬਣਾਉਣਗੇ, ਤੁਹਾਨੂੰ ਉਹ ਵੀ ਥੋੜ੍ਹੀ ਜਿਹੀ ਆਪਾਂ ਦਿਖਾ ਦਿੰਦੇ ਆ। ਤੇ ਆ ਇਹਨਾਂ ਨੇ ਜਿੱਕਣਾ ਹੁਣ ਲਿਆਂਦਾ ਆਪਣਾ ਸਾਰਾ ਸਮਾਨ, ਤੇ ਤੁਸੀਂ ਦੇਖ ਸਕਦੇ ਆ ਇੱਕਣਾ ਇਹ ਨੌਜਵਾਨ ਆਪਣਾ ਕੰਮ ਆ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਹਨਾਂ ਦਾ ਸਾਥ ਦਈਏ। ਨੌਜਵਾਨ ਉਰੀ ਆਪਣਾ ਕੰਮ ਜਿਹੜਾ ਇਹ ਸ਼ੁਰੂ ਕਰਨ ਤੇ ਜਿੱਕਣਾ ਉਹ ਕਰ ਰਹੇ ਸ਼ੁਰੂ ਇਹਨਾਂ ਨੇ, ਤੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਹਨਾਂ ਨੂੰ ਸਾਰਿਆਂ ਦਾ ਰਲ ਕੇ ਸਾਥ ਦੇਣਾ ਚਾਹੀਦਾ। ਤੇ ਕਸਟਮਰ ਵੀ ਕਾਫੀ ਇਹਨਾਂ ਕੋਲੋਂ ਹੌਲੀ ਹੌਲੀ, ਪਰਮਾਤਮਾ ਕਿਰਪਾ ਕਰੇ, ਵਧਣ ਲੱਗ ਜਾਣ ਤੇ ਇਹਨਾਂ ਨੂੰ ਚੰਗਾ ਰਿਸਪੌਂਸ ਸਾਰਾ ਮਿਲੇ। ਉਹ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਭਰਾਵਾਂ ਨੂੰ ਆਪਣਿਆਂ ਨੂੰ ਕਿ ਇਹਨਾਂ ਕੋਲ ਆ ਕੇ ਜ਼ਰੂਰ ਸ਼ਰਦਈ ਦਾ ਜਿਹੜਾ ਕਿ ਛਕ ਸਕਦੇ ਆ। ਜਦ ਆਪਾਂ ਪਟਿਆਲੇ ਨੂੰ ਜਾਣਾ, ਬਿਲਕੁਲ ਸੱਜੇ ਹੱਥ ਇਹਨਾਂ ਨੇ ਆਪਣਾ ਇੱਥੇ ਇੱਕ ਛੋਟੇ ਜਿਹਾ ਇੱਕ ਮੇਜ਼ ਰੱਖ ਕੇ ਉਹਦੇ ਉੱਪਰ ਸਾਰਾ ਸਮਾਨ ਰੱਖਿਆ ਵਾ ਤੇ ਇਹ ਆਪਣਾ ਇੱਕਣਾ ਬਣਾ ਕੇ ਛਕਾਉਂਦੇ ਆ। ਤੇ ਤੁਹਾਨੂੰ ਰੇਟ ਵੀ ਇਹਦੇ ਉੱਪਰ ਲਿਖ ਕੇ ਲਾਇਆ ਵਾ, 30 ਰੁਪਈਏ, 50 ਰੁਪਈਏ ਦਾ ਗਲਾਸ ਹੈ। ਤੇ ਜੋ ਜੋ ਸਮਾਨ ਇਹ ਪਾਉਂਦੇ ਆ, ਸਾਰਾ ਇਹਦੇ ਉੱਪਰ ਲਿਖ ਕੇ ਲਾਇਆ ਵਾ। ਇਹ ਗਰਮੀ ਵਾਸਤੇ ਬਹੁਤ ਹੀ ਵਧੀਆ ਤੋਹਫਾ ਜਿਹੜਾ ਕਿ ਹੈਗਾ, ਗਰਮੀਆਂ ਦਾ ਤੋਹਫਾ ਹੀ ਆਪਾਂ ਇਹਨੂੰ ਕਹਿ ਦਿੰਦੇ ਆ। ਤੇ ਵੀਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਲੁਧਿਆਣੇ ਤੋਂ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਤੇ ਆਏ?
ਚੱਲਿਆ ਸੀ ਮੈਂ ਤਾਂ, ਇੱਕ ਬੋਰਡ ਲੱਗਿਆ ਦੇਖਿਆ ਤਾਂ ਰੁਕ
ਅੱਛਾ, ਬੋਰਡ ਲੱਗਿਆ ਵਾ ਦੇਖਿਆ, ਬਹੁਤ ਚੰਗਾ। ਦੇਖੋ, ਲੁਧਿਆਣੇ ਦੇ ਆਏ ਆ, ਇਹਨਾਂ ਨੇ ਬੋਰਡ ਲੱਗਾ ਦੇਖ ਲਿਆ ਵਾ ਤੇ ਆਹ ਸਾਹਮਣੇ ਵਾਲਾ। ਤੇ ਹਾਂਜੀ, ਤੁਸੀਂ ਕਿੱਥੇ ਤੇ ਆਏ ਵੇ ਜੀ?
ਅਸੀਂ ਜਖਵਾਲੀ ਤੋਂ ਜੀ।
ਤੁਸੀਂ ਜਖਵਾਲੀ ਤੇ ਆਏ ਆ ਨਾ? ਠੀਕ ਆ, ਬਹੁਤ ਵਧੀਆ। ਇੱਥੇ ਇਲਾਕੇ ਦੇ ਵਿੱਚ ਨਾ ਇਹ ਨੌਜਵਾਨਾਂ ਨੇ ਕੰਮ ਕਰਿਆ, ਤੁਸੀਂ ਦਿਖਾ ਸਕਦੇ ਆ ਕਿ ਲੁਧਿਆਣੇ ਦੇ ਜਖਵਾਲੀ ਦੇਖਣ ਆਏ ਆ। ਤੇ ਨੌਜਵਾਨ ਆਪਾਂ ਇਹਨਾਂ ਦਾ ਡਟ ਕੇ ਸਾਰੇ ਸਾਥ ਦਈਏ ਭਰਾਵੋ। ਸੇ ਇਸ ਵੀਡੀਓ ਨੂੰ ਤੁਸੀਂ ਵੱਧ
ਬਹੁਤ ਵਧੀਆ ਚੀਜ਼ ਹੈ ਜੀ, ਜਿਹੜਾ ਸਾਡਾ ਸਿੰਘਾਂ ਦਾ ਜਿਹੜਾ ਪ੍ਰਸ਼ਾਦ ਆ, ਛਕਣ ਵਾਲੀ ਸਾਡੀ ਚੀਜ਼ ਹੀ ਇਹ ਹੈ। ਕੋਕ ਹੋ ਗਈਆਂ, ਹੋਰ ਚੀਜ਼ਾਂ, ਇਹ ਤਾਂ ਨੁਕਸਾਨਦਾਇਕ ਹੁੰਦੀਆਂ। ਸੰਗਤ ਨੂੰ ਬੇਨਤੀ ਹੈ, ਇਹੋ ਜਿਹੀ ਵਧੀਆ ਚੀਜ਼ਾਂ ਜਿਹੜੀਆਂ ਸਾਨੂੰ ਪਦਾਰਥ ਛਕਣੇ ਚਾਹੀਦੇ। ਇਹ ਸਾਨੂੰ ਗੁਰੂ ਸਾਹਿਬ ਵੇਲੇ ਤੋਂ ਸਾਨੂੰ ਬਖਸ਼ਿਸ਼ ਹੋਈ। ਹੁਣ ਉਪਰਾਲਾ ਆਉਣ ਲੱਗਿਆ ਜੀ। ਵੈਸੇ ਦਾਸ ਦਰਬਾਰ ਸਾਹਿਬ ਅੰਮ੍ਰਿਤਸਰ ਵੀ ਜਾਂਦਾ ਜੀ, ਉੱਥੇ ਵੀ ਸਿੰਘਾਂ ਨੇ ਸ਼ੁਰੂ ਕੀਤਾ ਵਾ, ਬਹੁਤ ਸੋਹਣੇ ਤਰੀਕੇ ਨਾਲ ਬਣਾਉਂਦੇ ਨੇ ਜੀ। ਤੇ ਬਸ ਇੱਕ ਦੇਖਣ ਵਾਸਤੇ ਕਿ ਵੀ ਕਿਸ ਤਰ੍ਹਾਂ ਤਿਆਰ ਕਰਦੇ ਨੇ ਤੇ ਛਕਣ ਵਾਸਤੇ, ਤੇ ਜ਼ਰੂਰ ਇਹਨਾਂ ਨੂੰ ਛਕਿਆ ਕਰੀਏ ਔਰ ਆਪਾਂ ਘਰਾਂ 'ਚ ਵੀ ਤਿਆਰ ਕਰ ਸਕਦੇ, ਬੜੀ ਵਧੀਆ ਚੀਜ਼ ਹੈ। ਜਿੱਥੇ ਲੱਗਦਾ ਤੇ ਆਪਣੇ ਵੀਰਾਂ ਦਾ ਆਪਾਂ ਹੌਸਲਾ ਜ਼ਰੂਰ ਵਧਾਈਏ। ਜਿੱਥੇ ਆਪਾਂ ਠੰਡੀਆਂ ਸ਼ਿਕੰਜਵੀਆਂ ਜਾਂ ਹੋਰ ਕੁਛ ਪੀਂਦੇ ਆ, ਆਹ ਆਪਣੇ ਸੋਡੇ ਹੋ ਗਏ ਜੀ, ਔਰ ਖਾਰੇ ਮਿੱਠੇ ਸੋਡੇ ਜੀ, ਠੰਡੇ ਮਿੱਠੇ, ਉਹਦੇ ਨਾਲੋਂ ਇਹ ਚੀਜ਼ ਬਹੁਤ ਵਧੀਆ ਜੀ, ਤਾਕਤਵਰ ਚੀਜ਼ ਹੈ, ਦਿਮਾਗ ਨੂੰ ਵੀ ਠੰਡਾ ਰੱਖਦੀ ਹੈ ਔਰ ਸਰੀਰ ਦੀ ਜਿਹੜੀ ਗਰਮੀ ਹੈ, ਇਹ ਕੱਢਦੀ ਹੈ। ਸੋ ਇਹ ਸ਼ਰਦਾਈ ਬਹੁਤ ਵਧੀਆ ਇੱਕ ਉੱਤਮ ਪਦਾਰਥ ਹੈ ਜੀ, ਆਪਣੇ ਛਕਣਾ ਚਾਹੀਦਾ। ਮੈਂ ਵੀ ਛਕਣ ਵਾਸਤੇ ਆਇਆ ਜੀ, ਦੇਖਦੇ ਹਾਂ ਕਿੱਦਾਂ ਦਾ ਬਣਾਉਂਦੇ ਨੇ ਜੀ।
ਦੇਖ ਲਓ ਜੀ, ਇਹ ਲੁਧਿਆਣੇ ਦੇ ਇੱਥੇ ਜਾਂਦੇ ਜਾਂਦੇ ਖੜ੍ਹ ਗਏ, ਪਟਿਆਲੇ ਨੂੰ ਜਾ ਰਹੇ ਆ, ਕਹਿੰਦੇ ਛਕਣੇ ਵਾਸਤੇ ਆ। ਬਹੁਤ ਵਧੀਆ ਇਹਨਾਂ ਨੇ ਮੈਸੇਜ ਦਿੱਤਾ। ਸੇ ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ, ਅੱਗੇ ਸਾਰੇ ਤੱਕ ਪਹੁੰਚਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।